ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਅਹਿਮ। ਤੁਹਾਨੂੰ ਦੋ ਟੈਸਟ ਦੱਸਾਂਗੇ, ਦੋ ਬਹੁਤ ਜ਼ਰੂਰੀ ਟੈਸਟ ਆ ਗਏ ਜਿਨ੍ਹਾਂ ਤੋਂ ਤੁਹਾਡਾ ਪਤਾ ਲੱਗ ਸਕਦਾ ਆਪਣਾ ਹਾਰਟ ਕਿੰਨੀ ਪ੍ਰੋਬਲਮ ਆ, ਹਾਰਟ 'ਚ ਕਿੰਨੀ ਬਲੌਕੇਜ ਹੋ ਚੁੱਕੀ ਆ, ਕਿੰਨੀ ਹੋ ਰਹੀ ਹੈ। ਬਹੁਤ ਜ਼ਰੂਰੀ ਟੈਸਟ ਦੱਸਾਂਗੇ ਤੁਹਾਨੂੰ। ਵੀਡੀਓ ਬਹੁਤ ਖਾਸ ਹੋਣ ਵਾਲੀ ਹੈਗੀ। ਕਰਨਾ ਕੀ ਹੁੰਦਾ ਹੈਗਾ, ਉਮਰ ਦਾ ਕੋਈ ਮਾਇਨੇ ਨਹੀਂ ਰੱਖਦਾ ਹੈਗਾ, ਉਮਰ ਭਾਵੇਂ 20 ਹੋਵੇ, 30 ਹੋਵੇ, 40 ਹੋਵੇ, 50 ਹੋਵੇ, ਇਹ ਚੀਜ਼ਾਂ ਜ਼ਰੂਰੀ ਹੁੰਦੀਆਂ। ਕਿੰਨੀ ਹਾਰਟ ਦੀ ਬਲੌਕੇਜ ਹੋ ਚੁੱਕੀ ਹੈ, ਕਿੰਨੀ ਹੋ ਰਹੀ ਹੈਗੀ। ਤੁਸੀਂ ਟੈਸਟ ਕਰਾਉਣਾ ਹੈਗਾ ਸੀਟੀ ਐਂਜੀਓਗ੍ਰਾਫੀ, ਜਿਹਦੇ ਨਾਲ ਇਹ ਪਤਾ ਲੱਗ ਸਕਦਾ ਹੈਗਾ ਆਪਾਂ ਨੂੰ ਕਿੰਨੀ ਹੋ ਰਹੀ ਹੈ ਬਲੌਕੇਜ, ਕਿੰਨੀ ਹੋ ਚੁੱਕੀ ਹੈ ਹੁਣ ਤੱਕ। ਇਹ ਬਹੁਤ ਜ਼ਰੂਰੀ ਹੁੰਦਾ, ਇਹ ਕਰਵਾ ਕੇ ਰੱਖੋ। ਦੂਸਰਾ ਆ ਜਾਂਦਾ ਹੈਗਾ ਟੈਸਟ ਅੱਜ ਕੱਲ੍ਹ ਜਿਹੜਾ ਆਪਾਂ ਤੁਰੰਤ ਵੀ ਆਪਾਂ ਨੂੰ ਪਤਾ ਚੱਲ ਸਕੇ ਵੀ ਕਿੰਨੀ ਆਪਣੇ ਖੂਨ ਦੀ ਬਲੌਕੇਜ ਹੈਗੀ, ਹਾਰਟ ਦੀ ਕਿੰਨੀ ਬਲੌਕੇਜ ਹੈ, ਉਹ ਹੁੰਦਾ ਹੈਗਾ lipid profile, serum lipid profile test ਹੁੰਦਾ ਹੈਗਾ। ਦੂਸਰਾ ਟੈਸਟ ਹੁੰਦਾ, ਉਹ ਤੁਰੰਤ ਪਤਾ ਲੱਗ ਜਾਂਦਾ ਆਪਣੇ ਖੂਨ 'ਚ ਕਿੰਨੀ ਚਰਬੀ ਹੈ। ਸੋ ਇਹ ਟੈਸਟ ਆਗੇ ਦੋ ਬਹੁਤ ਜ਼ਰੂਰੀ ਹੁੰਦੇ ਆ, ਆਪਾਂ ਨੂੰ ਇਹ ਕਰਵਾਉਣੇ ਚਾਹੀਦੇ ਹੈਗੇ। ਉਮਰ ਦਾ ਕੋਈ ਮਾਇਨੇ ਨਹੀਂ ਰੱਖਦੇ, ਭਾਵੇਂ 10 ਸਾਲ ਹੋਵੇ, ਭਾਵੇਂ 50 ਸਾਲ ਹੋਵੇ, ਇਹ ਟੈਸਟ ਕਰਵਾ ਕੇ ਰੱਖੋ। ਇਹੋ ਜਿਹੀ ਜਾਣਕਾਰੀ ਲਈ ਫੋਲੋ ਕਰੋ। ਧੰਨਵਾਦ ਜੀ।